ਪੰਜਾਬ ਸਰਕਾਰ ਵੱਲੋਂ ਚਲਾਈ ਜੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਸਿਵਲ ਪ੍ਰਸ਼ਾਸਨ ਬਠਿੰਡਾ ਵੱਲੋਂ ਇੱਕ ਜਿਹੜਾ ਨਜਾਇਜ਼ ਕਬਜ਼ਾ ਧੋਬੀਆਂ ਨਾ ਬਸਤੀ ਦੇ ਵਿੱਚ ਇਸ ਨੂੰ ਹਟਾਇਆ ਜਾਣਾ ਹੈ ਇਸ ਦੇ ਵਿੱਚ ਜਿਹੜੀ ਇਹ ਮਨਜੀਤ ਕੌਰ ਇਲੀਸ ਹਰਬੰਸ ਕੌਰ ਇਹ ਕਾਲਾ ਸਿੰਘ ਦੀ ਪਤਨੀ ਹੈ ਤੇ ਇੱਥੇ ਧੋਬੀਆਂ ਨਾ ਬਸਤੀ ਦੇ ਵਿੱਚ ਇਹਦੇ ਕਾਫੀ ਲੰਬੇ ਸਮੇਂ ਤੋਂ ਉੱਤੇ ਰਹਿ ਰਹੀ ਸੀ ਜਿਹੜੀ ਜਗ੍ਹਾ ਦੇ ਉੱਪਰ ਰਹਿ ਰਹੀ ਸੀਗੀ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਤੇ ਸਿਵਲ ਡਿਪਾਰਟਮੈਂਟ ਵੱਲੋਂ ਇਹਨਾਂ ਨੂੰ ਜੋ ਬੰਦਾ ਪ੍ਰੋਸੀਜਰ ਸੀਗਾ ਜੋ ਨੋਟਿਸ ਜਾਰੀ ਕਰਕੇ ਇਹਨਾਂ ਨੂੰ ਖਾਲੀ ਕਰਨ ਦਾ ਹੁਕਮ ਦਿੱਤਾ ਗਿਆ ਸੀਗਾ ਤੇ ਜਿਸ ਤੇ ਅੱਜ ਇਹਨਾਂ ਵੱਲੋਂ ਕੋਈ ਲੀਗਲ ਜੋ ਪ੍ਰੋਸੀਡਿੰਗਸ ਦੇ ਵਿੱਚ ਜਿਹੜੀ ਹੈਗੀ ਆ ਪੂਰੀ ਕਰਦੇ ਹੋਏ ਅੱਜ ਇਹਦਾ ਜ ਨਜਾਇਜ਼ ਕਬਜ਼ਾ ਹਟਾਇਆ ਜਾਣਾ ਜਿਸ ਦੇ ਵਿੱਚ ਅੱਜ ਇਸ ਬਠਿੰਡਾ ਪੁਲਿਸ ਵੱਲੋਂ ਮੌਕੇ ਦੇ ਉੱਪਰ ਪੁਲਿਸ ਮንዳ ਦਿੱਤੀ ਗਈ ਹੈ ਇਹ ਜਿਹੜੀ ਮਨਜੀਤ ਕੌਰ ਹੈ ਇਹ ਇੱਕ ਕਾਫੀ ਲੰਬੇ ਸਮੇਂ ਤੋਂ ਉਸ ਦੇ ਖਿਲਾਫ ਡਰੱਗਸ ਦੀ ਕਾਫੀ ਕੰਪਲੇਂਟਸ ਵੀ ਮਿਲ ਰਹੀਆਂ ਸੀਗੀਆਂ ਤੇ ਇਸ ਦੇ ਖਿਲਾਫ ਇੱਕ ਐਨਡੀਪੀਐਸ ਦਾ ਮੁਕਦਮਾ ਵੀ ਦਰਜ ਹੈ ਰੌਣ ਦਾ ਇਹ ਇਸ ਤੋਂ ਇਲਾਵਾ ਟੋਟਲ ਅਸੀਂ 1 ਮਾਰਚ ਤੋਂ ਲੈ ਕੇ ਹੁਣ ਤੱਕ 1311 ਮੁਕਦਮੇ ਐਨਡੀਪੀਐਸ ਦੇ ਦਰਜ ਕੀਤੇ ਜਿਸ ਦੇ ਵਿੱਚ 1973 ਜਿਹੜੇ ਬੰਦੇ ਆ ਉਹ ਅਸੀਂ ਅਰੈਸਟ ਕੀਤੇ ਆ ਇਸ ਤੋਂ ਇਲਾਵਾ 68 ਦੇ ਕਰੀਬ ਜਿਹੜੇ ਵੱਡੇ ਸਮਗਲਰ ਸੀਗੇ ਜਿਹੜੇ ਜਿਨ੍ਹਾਂ ਤੋਂ ਅਸੀਂ ਕਮਰਸ਼ਲ ਕੁਆਲਿਟੀ ਦੇ ਮਕਦਮੇ ਜਿਹੜੇ ਦੇ ਵਿੱਚ ਅਰੈਸਟ ਪਾਈ ਹੈ ਉਹ 68 ਬੰਦੇ ਜਿਹੜੇ ਹੈਗੇ ਨੇ ਅਸੀਂ ਗ੍ਰਫਤਾਰ ਕੀਤੇ ਨੇ ਤੇ 2023 ਤੋਂ ਲੈ ਕੇ ਹੁਣ ਤੱਕ ਅਸੀਂ 14 ਕਰੋੜ ਦੇ ਕਰੀਬ ਜਿਹੜੀ ਪ੍ਰਾਪਰਟੀ ਨਸ਼ਾ ਤਸਕਰਾਂ ਵੱਲੋਂ ਬਣਾਈ ਗਈ ਸੀਗੀ ਉਹਨੂੰ ਅਸੀਂ ਜਿਹੜਾ 68 ਐਫ ਐਨ ਡੀ ਪੀ ਐਸ ਐਕਟ ਦੇ ਤਹਿਤ ਅਸੀਂ ਪ੍ਰਾਪਰਟੀ ਜਿਹੜੀ ਫ੍ਰੀਜ਼ ਕਰਵਾਈ ਗਈ ਹੈ ਸੋ ਲਗਾਤਾਰ ਸਾਡੇ ਵੱਲੋਂ ਜਿਹੜਾ ਇਹ ਐਕਸ਼ਨ ਹੈ ਅਗੇਂਸਟ ਡਰੱਗਸ ਚੱਲ ਰਿਹਾ ਹੈ ਉਸੇ ਦੇ ਵਿੱਚ ਪਹਿਲਾਂ ਵੀ ਅਸੀਂ 4 ਵਾਰ ਜਿਹੜਾ ਹੈਗਾ ਤੋਬੇਰਾਂ ਬਸਤੀ ਦੇ ਵਿੱਚ ਅਲੱਗ-ਅਲੱਗ ਜਿਹੜੇ ਨਸ਼ਾ ਤਸਕਰ ਸੀਗੇ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਉਹਨਾਂ ਦੇ ਘਰ ਜਿਹੜੇ ਸੀਗੇ ਉਹ ਖਾਲੀ ਕਰਵਾਏ ਗਏ ਸੀ ਨਜਾਇਜ਼ ਕਬਜ਼ਾ ਹਟਾਏ ਗਏ ਸੀਗੇ ਉਸੇ ਲੜੀ ਦੇ ਤਹਿਤ ਅੱਜ ਮਨਜੀਤਪੁਰ ਜੋ ਕਿ ਹੈਗੀ ਹੈ ਗਲੀ ਨੰਬਰ 1 ਤੋਬੇਰਾਂ ਬਸਤੀ ਦੇ ਵਿੱਚ ਜਿਹੜਾ ਕਬਜ਼ਾ ਕੀਤਾ ਹੋਇਆ ਸੀਗਾ ਉਸ ਦੇ ਨਜਾਇਜ਼ ਕਬਜ਼ਾ ਨੂੰ ਅੱਜ ਖਾਲੀ ਕਰਵਾਇਆ ਜਾ ਰਿਹਾ ਹੈ ਇਸੇ ਗਲੀ ਦੇ ਵਿੱਚ ਕਿੰਨੇ ਕ ਮਕਾਨ ਸੀ ਪਹਿਲਾਂ ਵੀ ਢਾਟ ਗਏ ਹੁਣ ਕਿੰਨੇ ਕਿ ਇਸ ਜਿਹੜੀ ਇਹ ਪਰਟਿਕੂਲਰ ਗਲੀ ਹੈ ਇਸ ਦੇ ਵਿੱਚ ਪਹਿਲਾ 4 ਜਿਹੜੇ ਮਕਾਨ ਸੀਗੇ ਜਿਹਨਾਂ ਨਜਾਇਜ਼ ਕਬਜ਼ੇ ਕੀਤੇ ਹੋਏ ਸੀ ਚਾਹੇ ਉਹ ਗੁਰਪ੍ਰੀਤ ਕੌਰ ਦਾ ਘਰ ਹੋਵੇ ਜਾਂ ਹਰਬੰਸ ਕੌਰ ਦਾ ਘਰ ਸੀਗਾ ਉਹਨਾਂ ਦੇ ਨਜਾਇਜ਼ ਕਬਜ਼ੇ ਅਸੀਂ ਖਾਲੀ ਕਰਵਾਏ ਸੀਗੇ ਅੱਜ ਜਿਹੜਾ ਹੈਗਾ ਇਹ ਲਗਾਤਾਰ ਸਾਡੀ ਇਸ ਮੁਹਿੰਮ ਦੇ ਵਿੱਚ 3rd ਅਟੈਂਪਟ ਹੈਗੀ ਜਿਹੜੀ ਇਸੇ ਧੋਬਿਆਣਾ ਬਸਤੀ ਦੇ ਵਿੱਚ ਅਸੀਂ ਕਰ ਰਿਹਾ ਕਿਉਂਕਿ ਧੋਬਿਆਣਾ ਬਸਤੀ ਜਿਹੜਾ ਸੀਗਾ ਸ਼ਹਿਰ ਦੇ ਵਿੱਚ ਇੱਕ ਹੌਟ ਸਪੌਟ ਸੀਗਾ ਡਰੱਗਸ ਦਾ ਕਾਫੀ ਜਿਆਦਾ ਕੰਪਲੇਂਟਸ ਮਿਲਦੀਆਂ ਸੀਗੀਆਂ ਕਾਫੀ ਜਿਆਦਾ ਨਸ਼ੇ ਦੀ ਸ਼ਿਕਾਇਤ ਸੀਗੀ ਕਾਫੀ ਸੇਲਸ ਵੀ ਇਥੋਂ ਮਤਲਬ ਸ਼ਿਕਾਇਤਾਂ ਮਿਲਦੀਆਂ ਸੀਗੀਆਂ ਤੇ ਉਸੇ ਨੂੰ ਟਾਰਗੇਟ ਰੱਖਦੇ ਹੋਏ ਸਾਡੇ ਵੱਲੋਂ ਕਾਫੀ ਇਥੇ ਮੁਕਦਮੇ ਦਰਜ ਕੀਤੇ ਗਏ ਤੇ ਨਾਲ ਨਸ਼ਾ ਤਸਕਰ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ ਉਹਨਾਂ ਨੂੰ ਵੀ ਖਾਲੀ ਕਰਵਾਇਆ ਗਿਆ ਹੈ ਇੱਕ ਤੋਂ ਏਰੀਏ ਤੇ ਬਾਰ-ਬਾਰ ਤੁਹਾਡੇ ਕੋਲ ਕਾਰਵਾਈ ਕੀਤੀ ਜਾ ਰਹੀ ਹੈ ਟਾਇਰ ਤੇ ਹੋਰ ਵੀ ਏਰੀਏ ਨੇ ਜਿੱਥੇ ਲੋਕਾਂ ਖਿਲਾਫ ਡਰੈਕਟ ਵੀ ਕੇਸ ਕੀਤੇ ਹੋਏ ਜਾਏਗੇ ਦੇਖੋ ਮੇਨਲੀ ਜਿਹੜਾ ਪਰਟੀਕੂਲਰਲੀ ਅਸੀਂ ਸਭ ਤੋਂ ਪਹਿਲਾਂ ਜਦੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਕਿ ਕਿਤੋਂ ਜਿਹੜੀਆਂ ਸਾਨੂੰ ਕਾਲ ਜ਼ਿਆਦਾ ਮਿਲਦੀਆਂ ਕਿ ਇੱਥੇ ਜਿਹੜੇ ਹੈਗੇ ਨਸ਼ੇ ਦੀ ਸਪਲਾਈ ਹੁੰਦੀ ਹੈ। ਸੋ ਉਹਦੇ ਵਿੱਚ ਪਰਟੀਕੂਲਰਲੀ ਜਿਹੜਾ ਮੇਨ ਜਿਹੜਾ ਏਰੀਆ ਸੀਗਾ ਧੋਬੀਆਂ ਨਾ ਬਸਤੀ ਜਿਹੜਾ ਸੀਗਾ ਜਿੱਥੇ ਇੱਕ ਸਪੈਸੀਫਿਕ ਪੁਆਇੰਟਸ ਤੋਂ ਕਾਫੀ ਜ਼ਿਆਦਾ ਸ਼ਿਕਾਇਤਾਂ ਮਿਲਦੀਆਂ ਸੀਗੇ ਤੇ ਇੱਕ ਦੋ ਗਲੀਆਂ ਦੇ ਵਿੱਚ ਹੀ ਕਾਫੀ ਜ਼ਿਆਦਾ ਨਸ਼ੇ ਦੇ ਜਿਹੜੇ ਸਮਗਲਰ ਸੀਗੇ ਰਹਿੰਦੇ ਸੀਗੇ। ਇਸ ਤੋਂ ਇਲਾਵਾ ਵੀ ਇਹਨਾਂ ਨੇ ਜਿਹੜੇ ਜਿਹੜੀ ਜਗ੍ਹਾ ਹੈਗੀ ਹੈ ਇਹ ਵੀ ਜਗ੍ਹਾ ਵੀ ਸਰਕਾਰੀ ਜਗ੍ਹਾ ਹੈਗੀ ਜਿੱਥੇ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਕੀਤਾ ਹੋਇਆ ਸੀਗਾ। ਸੋ ਬੇਸਿਕਲੀ ਉਸ ਚੀਜ਼ ਨੂੰ ਫੋਕਸ ਰੱਖਦੇ ਹੋਏ ਜਿਹ ਕਿ ਇੱਕ ਇੱਕ ਮਾਡਲ ਦੀ ਤਰ੍ਹਾਂ ਅਸੀਂ ਚਾਹੁੰਦੇ ਸੀ ਵੀ ਜਿਹੜੇ ਵੱਡੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਇਸ ਤੋਂ ਇਲਾਵਾ ਜਿਹੜੇ ਬਾਕੀ ਜਿਹੜੇ ਗੱਲ ਕਰ ਰਹੇ ਤੁਸੀਂ ਅਸੀਂ ਜਿੱਦਾਂ ਪ੍ਰਾਪਰਟੀ ਫ੍ਰੀਜ਼ਿੰਗ ਦੇ ਤਹਿਤ ਅਸੀਂ ਕਾਫੀ ਜਿਹੜੀ ਪ੍ਰਾਪਰਟੀ ਫ੍ਰੀਜ਼ ਕਰਾਈ ਕਰਾਈ ਹੈ ਉਸ ਦੇ ਵਿੱਚ ਅਲੱਗ-ਅਲੱਗ ਏਰੀਆਜ਼ ਦੇ ਅਸੀਂ ਟਾਰਗੇਟ ਕੀਤਾ ਗਿਆ ਇਸ ਤੋਂ ਇਲਾਵਾ ਤੋਬੀ ਤੋਬੇਨ ਬਸਤੀ ਤੋਂ ਇਲਾਵਾ ਇੱਕ 25 ਕੱਜ ਬਸਤੀ ਜਿਹੜੀ ਹੈਗੀ ਹੈ ਉੱਥੇ ਵੀ ਅਸੀਂ ਜਿਹੜੀ ਹੈਗੀ ਡੈਮੋਲੇਸ਼ਨ ਦੇ ਵਿੱਚ ਜਿਹੜਾ ਸਰਕਾਰੀ ਜਿਹੀ ਜਗ੍ਹਾ ਸੀ ਖਾਲੀ ਕਰਵਾਈ ਸੀਗੀ ਅ ਨਾਲ ਹੀ ਅਸੀਂ ਬੀੜ ਤਲਾਬ ਵਸਤੀ ਜਿਹੜੀ ਸੀਗੀ ਬਸਤੀ ਨੰਬਰ 3 ਦੇ ਵਿੱਚ ਵੀ ਇੱਕ ਜਿਹੜਾ ਘਰ ਸੀਗਾ ਸੋਰਜ ਦਾ ਜੋ ਘਰ ਸੀਗਾ ਉਸ ਨੂੰ ਵੀ ਅਸੀਂ ਖਾਲੀ ਕਰਵਾਇਆ ਸੀਗਾ ਠੀਕ ਹੈ